ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਵੀਰੇ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਫਾਰਮ 60 ਟਰੈਕਟਰ ਹੈ, ਮੈਸੀ ਫਰਗੂਸਨ 9500 ਟਰੈਕਟਰ ਹੈ, ਤੂੜੀ ਵਾਲਾ ਰੀਪਰ ਹੈ, ਟਰਾਲੀ ਹੈ ਵੀਰੇ 11 ਫੁੱਟੀ ਤੇ Scorpio ਗੱਡੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਮੈਸੀ ਟਰੈਕਟਰ ਬਾਰੇ। ਮੈਸੀ ਫਰਗੂਸਨ 9500 ਟਰੈਕਟਰ ਹੈ ਵੀਰੇ, 2017 ਮਾਡਲ, ਸੁਪਰ ਸੇਟਲ ਮਾਡਲ ਹੈ ਵੀਰੇ, 8 ਗੇਅਰ ਬਾਕਸ ਦੇ ਨਾਲ, ਬਿਲਕੁਲ ਟੌਪ ਕਲਾਸ ਦਾ ਟਰੈਕਟਰ ਹੈ ਵੀਰੇ, ਸ਼ੋਰੂਮ ਕੰਡੀਸ਼ਨ ਦੇ ਵਿੱਚ। ਬਾਡੀ ਚਾਸੀ ਲੈਂਕਾਂ ਦਾ ਸਾਰਾ ਓਰੀਜਨਲ ਪੇਂਟ ਹੈ, ਪੇਂਟ ਸਾਰਾ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਵੀਰੇ, ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਚਾਬੀ ਤੱਕ ਨਹੀਂ ਲੱਗੀ ਟਰੈਕਟਰ ਨੂੰ, ਬਿਲਕੁਲ ਸਿੱਕੇ ਬੰਦ ਟਰੈਕਟਰ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੇ ਟਾਇਰ ਵੀਰੇ ਪੁਰਾਣੇ ਪਏ ਨੇ। ਮਾਲਕ ਵੀਰ ਕਹਿੰਦੇ ਜੇ ਕਿਸੇ ਨਾਲ ਵੀਰ ਨਾਲ ਡੀਲ ਹੁੰਦੀ ਹੈ, ਸੌਦਾ ਹੁੰਦਾ ਤਾਂ ਟਾਇਰ ਨਵੇਂ ਪਾ ਕੇ ਦੇਵਾਂਗੇ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ, ਕੋਈ ਕਮੀ ਪੇਸ਼ੀ ਨਹੀਂ, ਟਰੈਕਟਰ ਬਿਲਕੁਲ ਸਮੂਥ ਚੱਲਦਾ ਹੈ। 58 ਹਾਰਸ ਪਾਵਰ ਹੈ, ਡਬਲ ਕਲੱਚ, ਰਿਵਰਸ PTO ਦੇ ਨਾਲ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਏਰੀਆ ਵੀਰੇ ਫਤਿਹਪੁਰ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਮਾਨਸਾ ਦਾ, ਉੱਥੇ ਟਰੈਕਟਰ ਖੜਾ ਹੈ। ਕੀਮਤ ਰੱਖੀ ਗਈ ਜਿਹੜੀ 5,80,000 ਰੁਪਏ ਕੀਮਤ ਹੈ। ਇਸੇ ਕੀਮਤ ਦੇ ਵਿੱਚ ਹੀ ਵੀਰੇ ਟਾਇਰ ਨਵੇਂ ਪਾ ਕੇ ਦਿੱਤੇ ਜਾਣਗੇ। ਨਾਲ ਹੀ ਵੀਰੇ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਵੀਰੇ, ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਫਾਰਮ ਟਰੈਕਟਰ ਦਿਖਾ ਰਹੇ ਹਾਂ। ਫਾਰਮ 60 ਹੈ ਵੀਰੇ, 2009 ਮਾਡਲ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਸਾਰਾ ਓਰੀਜਨਲ ਹੈ ਵੀਰੇ। 1700 ਘੰਟੇ ਚੱਲਿਆ ਹੋਇਆ ਟਰੈਕਟਰ, ਸਾਰਾ ਓਰੀਜਨਲ ਚੱਲਿਆ ਹੈ। ਏਜੰਸੀ ਵਾਲੇ ਟਾਇਰ ਨੇ 50 ਪੈਸੇ ਨਾਲ ਦੇ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਬਾਡੀ ਚਾਸੀ ਲੈਂਕਾਂ ਦਾ ਰੰਗ ਸਾਰਾ ਓਰੀਜਨਲ ਰੰਗ ਹੈ ਵੀਰੇ, ਕਿਤੇ ਦੁਬਾਰੇ ਪੇਂਟ ਨਹੀਂ ਹੋਇਆ, ਕਿਤੋਂ ਪੇਂਟ ਲਿਆ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪੇਂਟ ਹੈ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਸਿੰਪਲ ਸਟੀਅਰਿੰਗ ਹੈ ਵੀਰੇ, ਡਬਲ ਕਲੱਚ, ਟਰੈਕਟਰ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਵੀਰੇ, ਇੱਕਦਮ ਸਿੱਕੇਬੰਦ ਟਰੈਕਟਰ ਹੈ।
ਏਰੀਆ ਵੀਰੇ ਸ਼ਾਹਪੁਰ ਪਿੰਡ ਹੈ ਵੀਰਾਂ ਦਾ, ਫਿਲੌਰ ਦੇ ਲਾਗੇ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ 3,10,000 ਰੁਪਏ ਕੀਮਤ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। ਨਵਦੀਪ ਤੂੜੀ ਵਾਲਾ ਰੀਪਰ ਹੈ ਵੀਰੇ, ਅਮਰਗੜ੍ਹ ਦਾ ਬਣਿਆ ਹੋਇਆ, 2015 ਮਾਡਲ ਹੈ ਰੀਪਰ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਰਿਪੇਅਰ ਵਗੈਰਾ ਸਾਰੀ ਪਿਛਲੇ ਸੀਜ਼ਨ ਹੋਈ ਹੈ ਵੀਰੇ। ਨਵਾਂ ਪੱਖਾ ਪਾਇਆ ਹੋਇਆ ਹੈ, ਨਵੇਂ ਜਾਲ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਬੈਰਿੰਗ ਵਗੈਰਾ ਬਿਲਕੁਲ ਓਕੇ ਨੇ, ਗਰੀਸ ਸਭ ਹੋਈ ਹੈ, ਸਿਰਫ ਬਲੇਡ ਚੇਂਜ ਹੋਣ ਵਾਲੇ ਵੀਰੇ, ਬਾਕੀ ਕੋਈ ਪ੍ਰੋਬਲਮ ਨਹੀਂ। ਬੈਲਟਾਂ ਵਗੈਰਾ ਸਭ ਨਵੀਆਂ ਵੀਰੇ। 70 ਪੈਸੇ ਟਾਇਰ ਨੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਰੰਗ ਪੇਂਟ ਸਾਰਾ ਨਾਲ ਦਾ ਹੈ, ਬਾਡੀ ਚਾਸੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ, ਕੋਈ ਬੈਲਟ ਤੱਕ ਨਹੀਂ ਲੱਗਿਆ ਹੋਇਆ। ਬਿਲਕੁਲ ਓਕੇ ਰੀਪਰ ਚੱਲਦਾ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਚਲਾ ਕੇ ਚੈੱਕ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਰੀਪਰ ਦੀ ਜਿਹੜੀ ਕੀਮਤ ਰੱਖੀ ਗਈ ਹੈ 1,30,000 ਰੁਪਏ ਕੀਮਤ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਏਰੀਆ ਪਿੰਡ ਸੀਤੋ ਗੁਣੋ, ਜ਼ਿਲ੍ਹਾ ਫਾਜ਼ਿਲਕਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ Scorpio ਗੱਡੀ ਦਿਖਾ ਰਹੇ ਹਾਂ। Scorpio ਵੀਰੇ S10 model ਹੈ, 2015 ਮਾਡਲ, ਟੌਪ ਮਾਡਲ ਗੱਡੀ ਹੈ, 80,000 ਚੱਲੀ ਹੋਈ ਹੈ, ਪੰਜਾਬ ਨੰਬਰ ਹੈ ਗੱਡੀ। ਗੱਡੀ ਦੇ ਜਿਹੜੇ ਟਾਇਰ ਨੇ 75 ਪੈਸੇ ਟਾਇਰ ਨੇ, ਸਾਰੇ ਪੇਪਰ ਕੰਪਲੀਟ ਹੈ ਵੀਰੇ, ਇੰਸ਼ੋਰੈਂਸ ਹੋਇਆ ਹੋਇਆ। ਕੰਡੀਸ਼ਨ ਵੀਰੇ ਟੌਪ ਕਲਾਸ ਦੀ ਹੈ ਗੱਡੀ ਦੀ, ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ, ਕਿਤੇ ਕੋਈ ਐਕਸੀਡੈਂਟ ਨਹੀਂ, ਕਿਤੋਂ ਲੱਗੀ ਨਹੀਂ, ਕੋਈ ਡੈਂਟ ਨਹੀਂ, ਕੋਈ ਦੁਬਾਰਾ ਪੇਂਟ ਨਹੀਂ ਹੋਈ, ਸਾਰਾ ਓਰੀਜਨਲ ਪੇਂਟ ਹੈ ਵੀਰੇ। ਟੌਪ ਕਲਾਸ ਦਾ ਇੰਟੀਰੀਅਰ ਹੈ ਗੱਡੀ ਦਾ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਸ਼ੀਟ ਕਵਰ ਵਗੈਰਾ ਸਭ ਟੌਪ ਕਲਾਸ ਨੇ। ਆਊਟਲੁੱਕ ਵੀ ਗੱਡੀ ਦੀ ਪੂਰੀ ਨਵੀਂ ਹੈ ਵੀਰੇ ਤੇ ਇੰਡੋਰ ਵੀ ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਵੀਰੇ, ਇੰਟੀਰੀਅਰ ਵੀ ਤੇ ਆਊਟਲੁੱਕ ਵੀ ਗੱਡੀ ਦੀ। ਸੋ ਵੀਰ ਫੋਰਨ ਤੋਂ ਆ ਕੇ ਵੀਰ ਨੇ ਗੱਡੀ ਖਰੀਦੀ ਸੀ ਵੀਰੇ, ਹੁਣ ਦੁਬਾਰਾ ਫੋਰਨ ਚਲਾ ਗਿਆ, ਇਸ ਕਰਕੇ ਗੱਡੀ ਸੇਲ ਕਰ ਰਹੇ ਨੇ। ਇੰਜਨ ਗੇਅਰ ਦੀ ਬਿਲਕੁਲ ਓਕੇ ਹੈ, ਸਰਵਿਸ ਵਗੈਰਾ ਸਭ ਏਜੰਸੀ ਰਿਕਾਰਡ ਹੈ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਹੈ। ਏਰੀਆ ਵੀਰੇ ਅਗਲੀਆ ਕਲਾ ਪਿੰਡ ਹੈ, ਜ਼ਿਲ੍ਹੇ ਬਰਨਾਲੇ ਦੇ ਵਿੱਚ, ਉੱਥੇ ਇਹ ਗੱਡੀ ਖੜੀ ਹੈ। ਕੀਮਤ ਰੱਖੀ ਗਈ ਹੈ ਜਿਹੜੀ 10,75,000 ਰੁਪਏ ਕੀਮਤ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਪ੍ਰੋਬਲਮ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ। 11 ਬਾਈ 6.25 ਫੁੱਟੀ ਟਰਾਲੀ ਹੈ ਵੀਰੇ, 2015 ਮਾਡਲ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰਾਲੀ ਹੈ।
ਡਬਲ ਟੈਰੀ ਹੈ ਵੀਰੇ, ਲਿਫਟ ਪੰਪ ਲੱਗਿਆ ਹੋਇਆ ਟਰਾਲੀ ਦੇ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਬੇਦਾਗ ਟਾਇਰ ਨੇ ਟਰਾਲੀ ਦੇ ਵੀਰੇ। ਬੈੱਡ ਵਗੈਰਾ ਨਾਲ ਹੈ ਸਭ। ਫਰਸ਼ ਵਗੈਰਾ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਹੈ। ਰੰਗ ਪੇਂਟ ਸਾਰਾ ਨਾਲ ਦਾ ਹੈ, ਸਾਫ਼ ਸੁਥਰੀ ਫਰਸ਼ ਹੈ ਵੀਰੇ। ਹੈਵੀ ਗਾਰਡਰ ਚੈਨਲ ਲੱਗੇ ਹੋਏ ਨੇ, ਲਿਫਟ ਪੰਪ ਪੂਰਾ ਹੈਵੀ ਲੱਗਿਆ ਹੋਇਆ। ਕੋਈ ਕਮੀ ਪੇਸ਼ੀ ਨਹੀਂ ਟਰਾਲੀ ਦੇ ਵਿੱਚ, ਕੋਈ ਟੁੱਟ ਭੱਜ ਨਹੀਂ, ਕਿਤੇ ਕੋਈ ਜਰ ਨਹੀਂ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਏਰੀਆ ਵੀਰੇ ਫਰਮਾਹੀ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਸਰਸੇ ਦੇ ਵਿੱਚ, ਉੱਥੇ ਟਰਾਲੀ ਖੜੀ ਹੈ ਹਰਿਆਣੇ ਦੇ ਵਿੱਚ। ਟਰਾਲੀ ਦੀ ਜਿਹੜੀ ਕੀਮਤ ਰੱਖੀ ਗਈ ਹੈ, 1 ਲੱਖ ਰੁਪਏ ਕੀਮਤ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਮੌਕੇ ਤੇ ਲੈਸ ਵੀ ਹੋ ਜਾਊਗਾ ਵੀਰੇ। ਪੂਰੀ ਵਧੀਆ ਹੈਵੀ ਕੁਆਲਿਟੀ ਦੀ ਟਰਾਲੀ ਹੈ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਲੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹਿਣ। ਨਾਲ ਹੀ ਵੀਰੇ ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ, ਨਾਲ ਹੀ ਆਪੋ ਆਪਦੀ ਡਿਮਾਂਡ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਤੁਹਾਡੀ ਡਿਮਾਂਡ ਅਨੁਸਾਰ ਵੀਰੇ ਮਸ਼ੀਨਰੀ ਲੈ ਕੇ ਆ ਸਕੀਏ ਤੇ ਤੁਹਾਨੂੰ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ। ਜੇ ਵੀਡੀਓ ਵਧੀਆ ਲੱਗੀ ਵੀਰੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you very much.